ਲੋਕੀ ਜਿਨ੍ਹਾਂ ਨੂੰ ਛੂਹਣ ਸੀ ਨਹੀਂ ਦਿੰਦੇ, ਗਲੇ ਚੁੱਕ ਕੇ ਉਹਨਾਂ ਨੂੰ ਲਾਏਗਾ ਏ। ਪੀਰ ਗੁਰੂ ਸੂਰਾ ਦੇਸ਼ ਭਗਤ ਕਹਿ ਕੇ, ਸਾਰੇ ਜੱਗ ਵਿੱਚ ਪੂਜਿਆ ਜਾਏਗਾ ਏ। ਫਾਹੀ ਕੱਟ ਕੇ ਗਲੋਂ ਗੁਲਾਮੀਆਂ ਦੀ, ਭਾਰਤ ਵਰਸ਼ ਆਜ਼ਾਦ ਕਰਾਏਗਾ ਏ। ਭਾਰਤ ਵਰਸ਼ ਆਜ਼ਾਦ ਕਰਾਏਗਾ ਏ।
ਜਿੱਥੇ ਤਪ ਕੀਤਾ ਬੈਠਾ ਸੰਤਾਂ ਮਹਾਤਮਾ ਨੇ, ਪੂਜਣ ਦੇ ਯੋਗ ਹੁੰਦਾ ਥਾਂ ਓ ਮੁਰੀਦਾਂ ਦਾ। ਜਿਉਂਦਿਆਂ ਬੇਸ਼ੱਕ ਹੋਣ ਜਮ ਦੇ ਚਲਾਏ ਸਿੱਕੇ, ਨਾਮ ਨਾ ਨਿਸ਼ਾਨ ਰਹਿੰਦਾ ਪੰਬਰਾਂ ਪਲੀਤਾਂ ਦਾ। ਓ ਕਿਸ਼ਤਾਂ ਚੁਕਾਈਆਂ ਜਿਵੇਂ ਦੇ ਕੇ ਸ੍ਰੀ ਖਾਲਸੇ ਨੇ, ਸਾਡੇ ਕੋਲ ਪਿਆ ਥੱਬਾ ਸਾਂਭਿਆ ਰਸੀਦਾਂ ਦਾ। ਪਾਰਸਾ ਮਹਾਨ ਮੇਲੇ ਲੱਗਦੇ ਹਮੇਸ਼ ਰਹਿਣੇ, ਜਿਹੜੀ ਜਗ੍ਹਾ ਉੱਤੇ ਖੂਨ ਡੁੱਲ੍ਹਿਆ ਸ਼ਹੀਦਾਂ ਦਾ, ਜਿਹੜੀ ਜਗ੍ਹਾ ਉੱਤੇ ਖੂਨ ਡੁੱਲ੍ਹਿਆ ਸ਼ਹੀਦਾਂ ਦਾ।
ਆਇਆ ਜੱਗ ਉੱਤੇ ਪੁੱਤਰ ਅਕਾਲ ਦਾ, ਕੋਈ ਸੂਰਮਾ ਨਾ ਡਿੱਠਾ ਜਿਹਦੇ ਨਾਲ ਦਾ।
ਆਇਆ ਜੱਗ ਉੱਤੇ ਪੁੱਤਰ ਅਕਾਲ ਦਾ, ਕੋਈ ਸੂਰਮਾ ਨਾ ਡਿੱਠਾ ਜਿਹਦੇ ਨਾਲ ਦਾ।
ਆਇਆ ਜੱਗ ਉੱਤੇ ਪੁੱਤਰ ਅਕਾਲ ਦਾ, ਕੋਈ ਸੂਰਮਾ ਨਾ ਡਿੱਠਾ ਜਿਹਦੇ ਨਾਲ ਦਾ।
ਆਇਆ ਜੱਗ ਉੱਤੇ ਪੁੱਤਰ ਅਕਾਲ ਦਾ, ਕੋਈ ਸੂਰਮਾ ਨਾ ਡਿੱਠਾ ਜਿਹਦੇ ਨਾਲ ਦਾ।
ਵਗੇ ਜ਼ੁਲਮਾਂ ਦੇ ਹੜ੍ਹ ਜਿੰਨੇ ਰੋਕ ਲਏ, ਜ਼ੁਲਮਾਂ ਦੇ ਹੜ੍ਹ ਜਿੰਨੇ ਰੋਕ ਲਏ, ਹਿੱਕ ਤਾਣ ਜਿੰਨੇ ਰੋਕੀਆਂ ਹਨੇਰੀਆਂ।
ਭਾਵੇਂ ਸੈਂਕੜੇ ਤਪਾਈ ਬੈਠੇ ਧੂਣੀਆਂ, ਕੌਣ ਕਰੂ ਦਸ਼ਮੇਸ਼ ਰੀਸਾਂ ਤੇਰੀਆਂ। ਭਾਵੇਂ ਸੈਂਕੜੇ ਤਪਾਈ ਬੈਠੇ ਧੂਣੀਆਂ, ਕੌਣ ਕਰੂ ਦਸ਼ਮੇਸ਼ ਰੀਸਾਂ ਤੇਰੀਆਂ।
ਆਓ ਦੁਖੀ ਕਸ਼ਮੀਰੀ ਆਏ ਕੱਤ ਕੇ ਵਹੀਰ ਨੇ, ਗੁਰੂ ਦਰਬਾਰ ਆ ਕੇ ਪਾਏ ਜਦੋਂ ਕੀਰ ਨੇ।
ਦੁਖੀ ਕਸ਼ਮੀਰੀ ਆਏ ਕੱਤ ਕੇ ਵਹੀਰ ਨੇ, ਗੁਰੂ ਦਰਬਾਰ ਆ ਕੇ ਪਾਏ ਜਦੋਂ ਕੀਰ ਨੇ।
ਕੌਣ ਆਖਦਾ ਝੁਕਾ ਕੇ ਸੀਸ ਆਪਣਾ, ਦਾਤਾ ਮੋੜੀਆਂ ਅਮਾਨਤਾਂ ਮੈਂ ਤੇਰੀਆਂ।
ਭਾਵੇਂ ਸੈਂਕੜੇ ਤਪਾਈ ਬੈਠੇ ਧੂਣੀਆਂ, ਕੌਣ ਕਰੂ ਦਸ਼ਮੇਸ਼ ਰੀਸਾਂ ਤੇਰੀਆਂ। ਭਾਵੇਂ ਸੈਂਕੜੇ ਤਪਾਈ ਬੈਠੇ ਧੂਣੀਆਂ, ਕੌਣ ਕਰੂ ਦਸ਼ਮੇਸ਼ ਰੀਸਾਂ ਤੇਰੀਆਂ।
ਆਓ ਅੱਖਾਂ ਸਾਹਵੇਂ ਵੇਖਿਆ ਨਾ ਪੁੱਤ ਕੋਈ ਵਾਰਦਾ, ਅੱਖਾਂ ਸਾਹਵੇਂ ਵੇਖਿਆ ਨਾ ਪੁੱਤ ਕੋਈ ਵਾਰਦਾ, ਪੁੱਤ ਕੁਰਬਾਨ ਕਰ ਸ਼ੁਕਰ ਗੁਜ਼ਾਰਦਾ।
ਅੱਖਾਂ ਸਾਹਵੇਂ ਵੇਖਿਆ ਨਾ ਪੁੱਤ ਕੋਈ ਵਾਰਦਾ, ਪੁੱਤ ਕੁਰਬਾਨ ਕਰ ਸ਼ੁਕਰ ਗੁਜ਼ਾਰਦਾ।
ਕੌਣ ਆਖਦਾ ਝੁਕਾ ਕੇ ਸੀਸ ਆਪਣਾ, ਦਾਤਾ ਮੋੜੀਆਂ ਅਮਾਨਤਾਂ ਮੈਂ ਤੇਰੀਆਂ।
ਭਾਵੇਂ ਸੈਂਕੜੇ ਤਪਾਈ ਬੈਠੇ ਧੂਣੀਆਂ, ਕੌਣ ਕਰੂ ਦਸ਼ਮੇਸ਼ ਰੀਸਾਂ ਤੇਰੀਆਂ। ਭਾਵੇਂ ਸੈਂਕੜੇ ਤਪਾਈ ਬੈਠੇ ਧੂਣੀਆਂ, ਕੌਣ ਕਰੂ ਦਸ਼ਮੇਸ਼ ਰੀਸਾਂ ਤੇਰੀਆਂ।
ਆਓ ਨੂਰੇ ਮਾਹੀ ਛੋਟਿਆਂ ਦਾ ਹਾਲ ਜਦੋਂ ਦੱਸਿਆ, ਜਿਗਰਾ ਏ ਤਨ ਦਾਤਾ ਖੇਡ ਖੇਡ ਹੱਸਿਆ।
ਨੂਰੇ ਮਾਹੀ ਛੋਟਿਆਂ ਦਾ ਹਾਲ ਜਦੋਂ ਦੱਸਿਆ, ਜਿਗਰਾ ਏ ਤਨ ਦਾਤਾ ਖੇਡ ਖੇਡ ਹੱਸਿਆ।
ਬੂਟਾ ਕਾਹੀ ਵਾਲਾ ਤੀਰ ਨਾਲ ਪੁੱਟ ਕੇ ਜੜ੍ਹਾਂ ਜ਼ੁਲਮੀ ਸੀ ਦੇਸ਼ ਚੋਂ ਉਖੇੜੀਆਂ।
ਭਾਵੇਂ ਸੈਂਕੜੇ ਤਪਾਈ ਬੈਠੇ ਧੂਣੀਆਂ, ਕੌਣ ਕਰੂ ਦਸ਼ਮੇਸ਼ ਰੀਸਾਂ ਤੇਰੀਆਂ। ਭਾਵੇਂ ਸੈਂਕੜੇ ਤਪਾਈ ਬੈਠੇ ਧੂਣੀਆਂ, ਕੌਣ ਕਰੂ ਦਸ਼ਮੇਸ਼ ਰੀਸਾਂ ਤੇਰੀਆਂ।
ਆਓ ਸਾਰਾ ਪਰਿਵਾਰ ਹੱਸ ਦੇਸ਼ ਤੋਂ ਵਾਰਿਆ।
ਸਾਰਾ ਪਰਿਵਾਰ ਹੱਸ ਕੌਮੀ ਉੱਤੋਂ ਵਾਰਿਆ, ਕੌਮੀ ਉੱਤੋਂ ਵਾਰਿਆ ਤੇ ਸ਼ੁਕਰ ਗੁਜ਼ਾਰਿਆ।
ਸਾਰਾ ਪਰਿਵਾਰ ਹੱਸ ਦੇਸ਼ ਉੱਤੋਂ ਵਾਰਿਆ, ਮਾਛੀਵਾੜੇ ਜੰਗਲਾਂ 'ਚ ਸ਼ੁਕਰ ਗੁਜ਼ਾਰਿਆ।
ਤੇਰਾ ਜੱਸ ਗਾ ਕੇ ਮੌਜੀ ਸ਼ਾਂਤ ਚੰਦਣਾ, ਤਾਈਓ ਪਾ ਲਈਆਂ ਮੰਜ਼ਿਲਾਂ ਉਚੇਰੀਆਂ। ਭਾਵੇਂ ਸੈਂਕੜੇ ਤਪਾਈ ਬੈਠੇ ਧੂਣੀਆਂ, ਕੌਣ ਕਰੂ ਦਸਮੇਸ਼ ਰੀਸਾਂ ਤੇਰੀਆਂ। ਭਾਵੇਂ ਸੈਂਕੜੇ ਤਪਾਈ ਬੈਠੇ ਧੂਣੀਆਂ, ਕੌਣ ਕਰੂ ਦਸਮੇਸ਼ ਰੀਸਾਂ ਤੇਰੀਆਂ। ਕੌਣ ਕਰੂ ਦਸਮੇਸ਼ ਰੀਸਾਂ ਤੇਰੀਆਂ, ਕੌਣ ਕਰੂ ਦਸਮੇਸ਼ ਰੀਸਾਂ ਤੇਰੀਆਂ।